ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਵੱਖ-ਵੱਖ ਏਰੀਆ ਚੋਂ ਮਸ਼ੀਨਰੀਆਂ ਤੇ ਜ਼ਮੀਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਵੀਡੀਓ ਨੂੰ ਪੂਰਾ ਦੇਖ ਲਿਓ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, HMT 911 1999 tractor ਵਿਕਾਊ, ਪੰਜਾਬ ਨੰਬਰ, ਏਰੀਆ ਫਰੀਦਕੋਟ, ਰੇਟ 2,75,000। 7836701681 ਇਸ ਨੰਬਰ ਤੇ ਫੋਨ ਕਰਕੇ HMT 911 tractor 2,75,000 ਰੁਪਏ ਦੇ ਵਿੱਚ 1999 ਮਾਡਲ ਤੁਸੀਂ ਖਰੀਦ ਸਕਦੇ ਹੋ। ਸਰਹੰਦ ਫਤਿਹਗੜ੍ਹ ਸਾਹਿਬ ਤੋਂ ਜੀ ਸਕਾਟ 335 ਟਰੈਕਟਰ ਆਇਆ, 1994 ਮਾਡਲ, ਪੰਜਾਬ ਨੰਬਰ, ਅਗਲੇ ਟਾਇਰ ਨਵੇਂ ਨੇ MRF company ਦੇ ਤੇ ਪਿਛਲੇ ਟਾਇਰ 80%, ਨਵੀਂ ਬੈਟਰੀ, ਇੰਜਨ ਗੇਅਰ ਲਿਫਟ ਦਾ ਓਕੇ, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ, ਰੇਟ 1,20,000। ਮਾਲਕ ਦਾ ਨੰਬਰ ਹੈ ਜੀ 7888372304। ਇਸ ਨੰਬਰ ਤੇ ਫੋਨ ਕਰਕੇ ਸਕਾਟ 335 ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ ਇਹਨਾਂ ਵੀਰਾਂ ਨਾਲ ਸੰਪਰਕ ਕਰਕੇ। ਗੱਡੀ ਆਈ ਆਪਣੇ ਕੋਲ ਖੰਨੇ ਏਰੀਏ ਤੋਂ ਜੀ, ਮਰੂਤੀ 800 AC ਗੱਡੀ, 2011 ਮਾਡਲ, ਟਾਇਰ ਚਾਰੇ ਨਵੇਂ ਨੇ, power window, centre lock, new seat cover, area Khanna, rate 1,15,000। ਨਵੇਂ ਸੀਟ ਕਵਰ ਪਵਾਏ ਹੋਏ ਨੇ, 1,15,000 ਰੁਪਏ ਰੇਟ ਰੱਖਿਆ ਗਿਆ ਜੀ, ਖੰਨਾ ਏਰੀਆ। 9464270831 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਰੂਤੀ 800 AC ਗੱਡੀ ਨੂੰ 1,15,000 ਚ ਖਰੀਦ ਸਕਦੇ ਹੋ। ਅਗਲਾ ਆਪਣੇ ਕੋਲੇ ਜੀ ਹੀਰੋ ਐਕਸਟ੍ਰੀਮ 150 ਸੀਸੀ ਮੋਟਰਸਾਈਕਲ ਆਇਆ ਜੀ, 2017 ਮਾਡਲ, 45,000 ਰੁਪਏ ਰੇਟ ਰੱਖਿਆ ਗਿਆ। ਬਾਕੀ ਓਕੇ ਕੰਡੀਸ਼ਨ ਦਾ ਜੀ, ਕਾਗਜ਼ ਵਗੈਰਾ ਪੂਰੇ ਨੇ, ਮਾਲਕ ਵੀਰ ਦੇ ਨਾਲ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। 45,000 ਰੁਪਏ ਰੇਟ ਰੱਖਿਆ ਗਿਆ, 17 ਮਾਡਲ ਹੈ। 80822 78307 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਜਿਹੜਾ ਮੋਟਰਸਾਈਕਲ ਹੈ 2017 ਮਾਡਲ 45,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਅਗਲੀ ਏਰੀਆ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਗੱਡੀ ਆਈ ਹੈ ਆਪਣੇ ਕੋਲੇ, ਕਪਟੀਵਾ ਗੱਡੀ, 7 ਸੀਟਰ, ਟਾਇਰ ਅਗਲੇ 80%, ਪਿਛਲੇ ਨਵੇਂ ਨੇ, 1,33,000 ਚੱਲੀ ਹੈ, 11 ਮਾਡਲ ਹੈ ਗੱਡੀ, ਕਾਗਜ਼ ਪੂਰੇ ਨੇ, good condition, area Sirhind Fatehgarh Sahib, rate 1,90,000 ਰੁਪਇਆ ਡਿਮਾਂਡ ਹੈ ਜੀ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਨੋਟ ਕਰ ਲਓ, 96468 23101। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ 1,90,000 ਚ ਖਰੀਦ ਸਕਦੇ ਹੋ। ਨਿਊ ਹਾਲੈਂਡ 4710 ਟਰੈਕਟਰ ਆਇਆ ਜੀ ਆਪਣੇ ਕੋਲੇ, ਏਰੀਆ ਬਰਨਾਲਾ, ਪਿੰਡ ਧੂਰਕੋਟ ਤੋਂ, 2017 ਮਾਡਲ ਹੈ, 40% ਟਾਇਰ ਨੇ, ਨਿਊ ਹਾਲੈਂਡ 4710 ਟਰੈਕਟਰ ਹੈ ਜੀ ਤੇ ਰੇਟ 3,30,000, 3,30,000 ਰੁਪਏ ਰੇਟ ਰੱਖਿਆ ਗਿਆ, ਏਰੀਆ ਬਰਨਾਲਾ, ਪਿੰਡ ਧੂਰਕੋਟ। 81463 65104 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ 3,30,000 ਰੁਪਏ 'ਚ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਇੱਕ ਇਹਨਾਂ ਕੋਲੇ 4710 ਨਿਊ ਹਾਲੈਂਡ ਟਰੈਕਟਰ ਵਿਕਾਊ ਹੈ ਜੀ, 2015 ਮਾਡਲ, ਆਲ ਓਰੀਜਨਲ, ਏਰੀਆ ਧੂਰਕੋਟ ਬਰਨਾਲਾ, ਨਾਲ ਬੂਮ ਵੀ ਵੇਚਣਾ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ ਜੀ। ਰੇਟ ਹੈ ਜੀ 7 ਲੱਖ ਦੋਨਾਂ ਦਾ। ਇਹ ਵੀ ਜਿਹੜਾ ਆਪਾਂ ਪਿੱਛੇ ਨਿਊ ਹਾਲੈਂਡ 4710 ਟਰੈਕਟਰ ਹੈ, ਇਹ ਵੀ ਇਸ ਵੀਰ ਦਾ ਟਰੈਕਟਰ ਹੈ ਜੀ। ਜਿਹੜਾ ਪਿਛਲਾ ਟਰੈਕਟਰ ਦੇਖਿਆ, ਉਹ ਵੀ ਇਸ ਵੀਰ ਦਾ ਹੀ ਹੈ। 81463 65104, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਜ਼ਮੀਨ ਲੈ ਕੇ ਆਏ ਤੁਹਾਡੇ ਲਈ। 6.5 ਕਿੱਲੇ ਜ਼ਮੀਨ ਵਿਕਾਊ ਆ, ਪਿੰਡ ਲਿੱਤਰਾਂ, ਨਕੋਦਰ ਤੋਂ 3 ਕਿਲੋਮੀਟਰ, ਜਲੰਧਰ। 3 ਪਾਸੇ ਰਸਤਾ ਲੱਗਦਾ ਜ਼ਮੀਨ ਦੇ, ਨੇੜੇ ਨਕੋਦਰ ਪੈਂਦਾ। ਮੇਨ ਹਾਈਵੇ ਤੋਂ 5 ਕਿੱਲੇ ਤੇ ਲਿੰਕ ਸੜਕ ਤੋਂ 1 ਕਿੱਲਾ। ਰੇਟ ਹੈ ਜੀ 45 ਲੱਖ ਰੁਪਏ ਕਿੱਲੇ ਦਾ। 98556 88264, ਇਸ ਨੰਬਰ ਤੇ ਖਰੀਦ ਸਕਦੇ। ਕਿਸੇ ਵੀ ਪ੍ਰਕਾਰ ਦੀ ਤੁਸੀਂ ਐਡ ਕਰਵਾਉਣੀ ਹੈ, ਸਾਡੇ ਨੰਬਰ ਤੇ ਸੰਪਰਕ ਕਰੋ। 9877988440 ਚੈਨਲ ਦਾ WhatsApp number ਹੈ। ਫੁੱਲ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਐਸੇ ਤਰ੍ਹਾਂ।